ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਸਤਨਾਮ ਸਿੰਘ ਟਾਂਡਾ Punjab ਯੂਨੀਵਰਸਿਟੀ ਦੇ ਸੰਘਰਸ਼ ਬਾਰੇ ਕੁਝ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਾਂ ਕਿ ਕਿਵੇਂ Punjab ਯੂਨੀਵਰਸਿਟੀ ਦੇ ਸੰਘਰਸ਼ ਨੂੰ ਤੋੜ ਮਰੋੜ ਕੇ ਕਿਵੇਂ ਸਾਜ਼ਿਸ਼ਾਂ ਦੇ ਤਹਿਤ Punjab ਯੂਨੀਵਰਸਿਟੀ ਦੇ ਸੰਘਰਸ਼ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਾਨੂੰ ਇਹ ਲੱਗਦਾ ਸੀ ਕਿ ਜਿਹੜਾ ਯੂਨੀਵਰਸਿਟੀ ਪ੍ਰਸ਼ਾਸਨ ਹੈ ਤੇ ਪੰਜਾਬ ਦੀ ਭਾਜਪਾ ਦੀ ਜਿਹੜੀ ਲੀਡਰਸ਼ਿਪ ਹੈ, ਉਹ ਇਹਨਾਂ ਦਾ ਨਰਮ ਰੁੱਖ ਜਿਹੜਾ ਸੀ, ਉਹ ਐਂ ਲੱਗਦਾ ਸੀ ਵੀ ਇਹ ਇਹਨਾਂ ਚੋਣਾਂ ਨੂੰ ਜਿਹੜਾ ਜਲਦੀ ਕਰਾ ਲੈਣਗੇ ਤੇ ਸੈਨੇਟ ਵਾਲਾ ਜਿਹੜਾ ਮਸਲਾ ਜਲਦੀ ਹੱਲ ਹੋ ਜਾਏਗਾ। ਪਰ ਐਂਟੀ ਪੰਜਾਬ ਲੌਬੀ ਦਾ ਜਿਹੜਾ ਧਿਆਨ ਹੈ, ਉਹ ਸਾਰੇ ਦਾ ਸਾਰਾ Punjab ਯੂਨੀਵਰਸਿਟੀ ਨੂੰ ਤੇ ਵਿਦਿਆਰਥੀ ਵਰਗ ਨੂੰ ਬਦਨਾਮ ਕਰਨ ਤੇ ਲੱਗਿਆ ਹੋਇਆ, ਜਿਹਦੇ ਵਿੱਚ ਤੁਸੀਂ ਇਹ ਦੇਖ ਲਓ ਵੀ ਪਹਿਲਾਂ ਵਿਦਿਆਰਥੀਆਂ ਨੂੰ ਜਿਹੜਾ ਵੱਖ-ਵੱਖ ਧੜਿਆਂ ਵਿੱਚ ਵੰਡਣ ਦੀ ਕੋਸ਼ਿਸ਼ ਕੀਤੀ ਗਈ, ਹਿਮਾਚਲ, ਹਰਿਆਣਾ, ਪੰਜਾਬ ਦੇ ਵੱਖ-ਵੱਖ ਧੜਿਆਂ ਵਿੱਚ ਵੰਡਣ ਦੀ ਕੋਸ਼ਿਸ਼ ਕੀਤੀ ਗਈ, ਤੇ ਹੁਣ ਬੱਚਿਆਂ ਦੇ ਉੱਪਰ, ਨੌਜਵਾਨਾਂ ਦੇ ਉੱਪਰ ਪਰਚੇ ਪਾ ਕੇ ਉਹਨਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ ਤੇ ਅੰਕੜਿਆਂ ਨੂੰ ਵੀ ਤੋੜ ਮਰੋੜ ਕੇ ਪੇਸ਼ ਕੀਤਾ ਜਾ ਰਿਹਾ ਹੈ ਕਿ ਇਹ ਜਿਹੜੀ ਯੂਨੀਵਰਸਿਟੀ ਹੈ, ਇਹਨੂੰ ਜੀ ਕੇਂਦਰ ਦੇ ਅਹਿਸਾਨ ਤੇ ਚਲਾਇਆ ਜਾ ਰਿਹਾ। ਇਹ ਗੱਲ ਮੰਨੀ ਜਾ ਸਕਦੀ ਹੈ ਕਿ ਪੰਜਾਬ ਸਰਕਾਰਾਂ Punjab ਯੂਨੀਵਰਸਿਟੀ ਚਲਾਉਣ ਦੇ ਸਮਰੱਥ ਜਿਹੜੀਆਂ ਆਪਣੇ ਆਪ ਨੂੰ ਨਹੀਂ ਦਿਖਾ ਰਹੀਆਂ। ਇਹਦਾ ਇੱਕ ਵੱਡਾ ਕਾਰਨ ਇਹ ਵੀ ਹੈ ਕਿ ਇਹ ਗੱਲ ਅੱਜ ਦੀ ਨਹੀਂ, ਇਹ ਸ਼ੁਰੂ ਤੋਂ ਹੀ ਹੈ। ਪੰਜਾਬ ਦੀਆਂ ਜਿਹੜੀਆਂ ਪੁਰਾਣੀਆਂ ਸਰਕਾਰਾਂ, ਜਿਸ ਅਕਾਲੀ ਭਾਜਪਾ ਗੱਠਜੋੜ ਸਰਕਾਰ ਵੀ ਮੌਜੂਦ ਹੈ, ਉਸ ਸਰਕਾਰ ਨੇ ਵੀ ਕਦੇ ਕੋਸ਼ਿਸ਼ ਨਹੀਂ ਕੀਤੀ ਕਿ Punjab ਯੂਨੀਵਰਸਿਟੀ ਨੂੰ ਬਣਦਾ ਹਿੱਸਾ ਦਿੱਤਾ ਜਾਵੇ। ਪਰ ਉੱਥੇ ਹੀ ਇਹ ਐਡਾ ਵੱਡਾ ਝੂਠ ਜਿਹੜਾ ਇਹ ਵੀ ਪ੍ਰਚਾਰਿਆ ਜਾ ਰਿਹਾ ਕਿ Punjab ਯੂਨੀਵਰਸਿਟੀ ਕੇਵਲ ਕੇਂਦਰ ਦੇ ਅਹਿਸਾਨ ਤੇ ਹੀ ਪਲ ਰਹੀ ਹੈ। ਇਹਨੂੰ ਇੱਕ ਜੇ ਆਪਾਂ ਧਿਆਨ ਮਾਰਨਾ ਹੋਵੇ ਕਿ ਦੋ ਹਜ਼ਾਰ ਚੌਵੀ ਪੱਚੀ ਦੇ ਜਿਹੜੇ ਅੰਕੜੇ ਆਪਣੇ ਸਾਹਮਣੇ ਆਉਂਦੇ ਆ, ਦੋ ਹਜ਼ਾਰ ਪੱਚੀ ਦੋ ਹਜ਼ਾਰ ਪੱਚੀ ਚੌਵੀ ਦਾ ਜਿਹੜਾ ਦੋ ਹਜ਼ਾਰ ਚੌਵੀ ਪੱਚੀ ਦਾ ਜਿਹੜਾ ਅਨੁਮਾਨਿਤ ਬਜਟ ਹੈ, ਉਹ ਹੈਗਾ ਸੱਤ ਹਜ਼ਾਰ ਅੱਠ ਸੌ ਛਿਆਨਵੇਂ ਪੁਆਇੰਟ ਛੱਤੀ ਕਰੋੜ ਦਾ ਜਿਹੜਾ Punjab ਯੂਨੀਵਰਸਿਟੀ ਦਾ ਬਜਟ ਬਣਦਾ, ਜਿਹਦੇ ਵਿੱਚ ਲਗਭਗ ਬਿਆਲੀ ਪਰਸੈਂਟ ਹਿੱਸਾ, ਜਿਹਨੂੰ ਆਪਾਂ ਮੰਨ ਸਕਦੇ ਹਾਂ ਕਿ ਤਿੰਨ ਹਜ਼ਾਰ ਤਿੰਨ ਸੌ ਤੇਈ ਪੁਆਇੰਟ ਦਸ ਕਰੋੜ Punjab ਯੂਨੀਵਰਸਿਟੀ ਆਪਣੇ ਸਾਧਨਾਂ ਤੋਂ ਜਨਰੇਟ ਕਰਦੀ ਹੈ, ਜਿਹਦੇ ਵਿੱਚ ਪੰਜਾਬ ਦੇ ਕਾਲਜ ਨੇ ਸ਼ਾਮਲ, ਉਹਨਾਂ ਕਾਲਜਾਂ ਦੇ ਰਾਹੀਂ, ਫੀਸਾਂ ਦੇ ਰਾਹੀਂ, ਐਗਜ਼ਾਮੀਨੇਸ਼ਨ ਦੇ ਰਾਹੀਂ, ਵੱਖ-ਵੱਖ ਤਰੀਕਿਆਂ ਰਾਹੀਂ, ਤੇ ਬਾਕੀ ਦਾ ਛਿਆਲੀ ਪਰਸੈਂਟ ਜਿਹੜਾ ਉਹ ਕੇਂਦਰ ਸਰਕਾਰ ਤੇ ਸਿਰਫ ਗਿਆਰਾਂ ਪਰਸੈਂਟ ਹਿੱਸਾ ਜਿਹੜਾ ਉਹ ਪੰਜਾਬ ਸਰਕਾਰ ਦਾ ਬਣਦਾ। ਪਰ ਇੱਥੇ ਇਹ ਗੱਲ ਧਿਆਨ ਰਹੇ ਕਿ ਭਾਰਤ ਸਰਕਾਰ ਦੀ U G C M H R D agency ਜਿਹੜੀ ਹੈ, ਉੱਚ ਸਿੱਖਿਆ ਦੇ ਪ੍ਰਸਾਰ ਤੇ ਪ੍ਰਚਾਰ ਦੇ ਲਈ ਇਹ ਗ੍ਰਾਂਟ ਦੇਸ਼ ਦੀਆਂ ਸਾਰੀਆਂ ਸਰਕਾਰੀ ਯੂਨੀਵਰਸਿਟੀਆਂ ਨੂੰ ਦਿੰਦੀ ਹੈ। ਇਹ ਕੋਈ ਅਹਿਸਾਨ ਨਹੀਂ ਕਰ ਰਹੀ Punjab ਯੂਨੀਵਰਸਿਟੀ ਦੇ ਵੀ Punjab ਯੂਨੀਵਰਸਿਟੀ ਨੂੰ ਇਹ ਗ੍ਰਾਂਟ ਦਿੰਦੀ ਹੈ, ਇਹ ਸਾਰੀਆਂ ਯੂਨੀਵਰਸਿਟੀਆਂ ਨੂੰ ਦਿੰਦੀ ਹੈ। ਇਸ ਯੂਨੀਵਰਸਿਟੀ ਇਹ ਗ੍ਰਾਂਟ ਨੂੰ ਜਿਹੜਾ ਘਾਟੇ ਦੀ ਗ੍ਰਾਂਟ ਕਿਹਾ ਜਾਂਦਾ। ਸੋ ਇਸ ਨੂੰ Punjab ਯੂਨੀਵਰਸਿਟੀ ਦੀ ਮਜਬੂਰੀ ਨਾ ਕਹਿ ਕੇ ਪ੍ਰਚਾਰਿਆ ਜਾਵੇ, Punjab ਯੂਨੀਵਰਸਿਟੀ ਦੀ ਮਜਬੂਰੀ ਹੈ ਜੀ, ਉਹ ਕੇਂਦਰ ਦੇ ਨਾਲ ਜੁੜ ਕੇ ਹੀ ਚੱਲੇਗੀ। ਤੇ ਇਹ ਪੰਜਾਬ ਦੀ ਮਜਬੂਰੀ ਕਹਿਣਾ ਜਾਂ Punjab ਯੂਨੀਵਰਸਿਟੀ ਦੀ ਮਜਬੂਰੀ ਕਹਿਣਾ ਜਿਹੜਾ Punjab ਯੂਨੀਵਰਸਿਟੀ ਨਾਲ ਇੱਕ ਵੱਡੀ ਬੇਈਮਾਨਾ ਸਾਜ਼ਿਸ਼ ਹੈ, ਜਿਹਦੇ ਤਹਿਤ ਇਹ ਲੱਗਦਾ ਹੈ ਕਿ Punjab ਯੂਨੀਵਰਸਿਟੀ ਨੂੰ ਬਦਨਾਮ ਕੀਤਾ ਜਾ ਰਿਹਾ ਹੈ ਕਿ ਜੀ ਪੰਜਾਬ ਸਰਕਾਰ ਇਹਨੂੰ ਚਲਾਉਣ ਦੇ ਅਸਮਰੱਥ ਹੈ ਜੀ, ਇਸ ਕਰਕੇ ਇਹਨੂੰ ਕੇਂਦਰ ਨੂੰ ਦੇ ਦਿਓ। ਪਰ ਦੂਜੇ ਪਾਸੇ ਜੇ ਗੱਲ ਮੰਨੀ ਜਾਵੇ, ਜੇ Punjab ਪੁਨਰਗਠਨ ਐਕਟ ਦੀ ਧਾਰਾ ਬਹੱਤਰ ਇਹ ਗੱਲ ਸਾਫ਼ ਕਰਦੀ ਹੈ ਕਿ ਜਦੋਂ ਉੱਨੀ ਸੌ ਛਿਆਹਠ ਦੇ ਵਿੱਚ ਹਰਿਆਣਾ ਤੇ ਹਿਮਾਚਲ ਸੂਬੇ ਜਿਹੜੇ ਅਲੱਗ ਹੋਏ, ਉਸ ਸਮੇਂ ਇਹ ਜਿਹੜੀ ਧਾਰਾ ਬਹੱਤਰ ਇਹ ਗੱਲ ਲਿਖਦੀ ਹੈ ਕਿ ਸੂਬਿਆਂ ਦੇ ਪੁਨ ਗਠਨ ਤੋਂ ਬਾਅਦ ਪੰਜਾਬ ਉੱਤੇ ਜੋ ਵੀ ਵਾਧੂ ਆਰਥਿਕ ਭਾਰ ਪਏਗਾ, ਉਹ ਭਾਰਤ ਸਰਕਾਰ ਸਹਿਣ ਕਰੇਗੀ। ਭਾਵ ਭਾਰਤ ਸਰਕਾਰ ਇਸ ਜ਼ਿੰਮੇਵਾਰੀ ਤੋਂ ਭੱਜ ਹੀ ਨਹੀਂ ਸਕਦੀ, ਕਿਉਂਕਿ ਜਿਹੜਾ ਪੁਨਰਗਠਨ ਐਕਟ ਦੀ ਧਾਰਾ ਬਹੱਤਰ ਹੈ, ਉਹਦੇ ਤਹਿਤ ਇਹ ਪੰਜਾਬ ਸਰਕਾਰ ਦੇ ਲਈ ਕੇਂਦਰ ਸਰਕਾਰ ਨੂੰ, Punjab ਯੂਨੀਵਰਸਿਟੀ ਦੇ ਲਈ ਕੇਂਦਰ ਸਰਕਾਰ ਨੂੰ ਕਰਨਾ ਹੀ ਪਏਗਾ। ਤੇ ਇਸੇ ਆੜ ਦੇ ਥੱਲੇ Punjab ਯੂਨੀਵਰਸਿਟੀ ਦੇ ਉੱਪਰ ਜਿਹੜਾ ਜ਼ਿਆਦਾਤਰ ਅਧਿਕਾਰ ਜਿਹੜਾ ਕੇਂਦਰ ਸਰਕਾਰ ਆਪਣਾ ਜਮਾਈ ਬੈਠੀ ਹੈ, ਇਸੇ ਧਾਰਾ ਦੀ ਆੜ ਦੇ ਵਿੱਚ ਕਿ ਉਹ ਅਸੀਂ ਮਦਦ ਕਰ ਰਹੇ ਹਾਂ ਜੀ ਤੁਹਾਡੀ। ਤੇ ਹੁਣ ਜੇ ਆਪਾਂ ਇਹ ਗੱਲ ਕਹੀਏ ਵੀ ਪੰਜਾਬ ਸਰਕਾਰ ਮਜਬੂਰ ਹੈ ਜੀ, ਪੰਜਾਬ ਸਰਕਾਰ ਇਹਨੂੰ ਚਲਾ ਨਹੀਂ ਸਕਦੀ, ਤੇ ਕਾਰਨ ਇਹ ਹੈ ਕਿ ਜ਼ਿਆਦਾਤਰ ਮਨਮਾਨੀ ਜਿਹੜੀ ਹੈ Punjab ਯੂਨੀਵਰਸਿਟੀ ਦੇ ਵਿੱਚ ਉਹ ਕੇਂਦਰ ਸਰਕਾਰ ਦੀ ਚੱਲਦੀ ਹੈ, ਪੰਜਾਬ ਸਰਕਾਰ ਦੀ ਇਹਦੇ ਵਿੱਚ ਬਹੁਤੀ ਜਿਹੜੀ ਹੈ ਪੁੱਛ ਨਹੀਂ ਕੀਤੀ ਜਾਂਦੀ। ਦੋ ਐਮ ਐਲ ਏ ਜਿਹੜੇ ਆ ਉਹ ਸੈਨੇਟ ਮੈਂਬਰ ਦੇ ਤੌਰ ਤੇ ਜਿਹੜੇ ਨਾਮਜ਼ਦ ਕੀਤੇ ਜਾਂਦੇ ਆ, ਬਾਕੀ ਕੋਈ ਹੋਰ ਬਹੁਤੀ ਜ਼ਿਆਦਾ ਦਖਲਅੰਦਾਜ਼ੀ ਜਿਹੜੀ Punjab ਯੂਨੀਵਰਸਿਟੀ ਦੇ ਵਿੱਚ ਪੰਜਾਬ ਸਰਕਾਰ ਦੀ ਨਹੀਂ ਲਈ ਜਾਂਦੀ। ਤੇ ਜਦੋਂ ਪੰਜਾਬ ਤੇ ਹਰਿਆਣਾ ਤੇ ਹਿਮਾਚਲ ਦੀ ਵੰਡ ਹੋਈ ਹੈ, ਜਦੋਂ ਹਰਿਆਣਾ ਤੇ ਹਿਮਾਚਲ ਆਪਣਾ ਹਿੱਸਾ ਲੈ ਕੇ ਵਾਪਸ ਹੋ ਗਏ, ਅਲੱਗ ਹੋ ਗਏ, ਤੇ ਉਸ ਤੋਂ ਬਾਅਦ ਹੁਣ ਸਾਰਾ ਜਿਹੜਾ ਹੱਕ ਹੈ Punjab ਯੂਨੀਵਰਸਿਟੀ ਦੇ ਇਕੱਲੇ ਪੰਜਾਬ ਦਾ ਬਣਦਾ। ਪਰ ਇਸ ਦੇ ਬਾਵਜੂਦ ਵੀ ਜਦੋਂ ਕੇਂਦਰ ਦੀ ਦਖਲ ਹੈ, ਤਾਂ ਇਸੇ ਕਰਕੇ ਅਦਰ ਸਟੇਟ ਦੇ ਜਿਹੜੇ ਸਟੂਡੈਂਟਸ ਦੀ ਜਿਹੜੀ ਭਰਮਾਰ ਹੈ ਉਹ Punjab ਯੂਨੀਵਰਸਿਟੀ ਦੇ ਵਿੱਚ ਬਣੀ ਹੋਈ ਹੈ। ਤੇ ਅੱਜ ਜੇ ਇਹ ਯੂਨੀਵਰਸਿਟੀ ਘਾਟੇ ਦਾ ਸ਼ਿਕਾਰ ਹੁੰਦੀ ਆ ਤੇ ਇਹਦੇ ਲਈ ਦੋਸ਼ ਕੇਂਦਰ ਸਰਕਾਰ ਦਾ, ਨਾ ਕਿ ਪੰਜਾਬ ਸਰਕਾਰ ਦਾ, ਕਿਉਂਕਿ ਸਾਰੇ ਫੈਸਲੇ ਜਿਹੜੀ ਆ ਉਹ ਕੇਂਦਰ ਸਰਕਾਰ ਕਰਦੀ ਆ Punjab ਯੂਨੀਵਰਸਿਟੀ ਨੂੰ ਲੈ ਕੇ। ਇਹੀ ਜਿਹੜੀ Punjab ਯੂਨੀਵਰਸਿਟੀ ਨੂੰ ਲੈ ਕੇ ਸਾਜ਼ਿਸ਼ ਹੈ ਕੇਂਦਰ ਦੀ, ਉਹ ਹੈਗੀ ਆ ਕਿ ਉਹ Punjab ਯੂਨੀਵਰਸਿਟੀ ਨੂੰ ਸੈਂਟਰਲਾਈਜ਼ ਕਰਕੇ, ਪੂਰਨ ਰੂਪ ਦੇ ਵਿੱਚ ਸੈਂਟਰਲਾਈਜ਼ ਕਰਕੇ ਬਾਅਦ ਦੇ ਵਿੱਚ ਪਰਸਨਲਾਈਜ਼ ਕਰੇਗੀ, ਭਾਵ ਕਿ ਕਿਸੇ ਇੱਕ ਵੱਡੇ ਵਪਾਰੀ ਨੂੰ ਇਹ ਯੂਨੀਵਰਸਿਟੀ ਵੇਚ ਦਿੱਤੀ ਜਾਵੇਗੀ ਘਾਟੇ ਦੇ ਵਿੱਚ ਦਿਖਾ ਕੇ ਕਿ Punjab ਯੂਨੀਵਰਸਿਟੀ ਘਾਟੇ 'ਚ ਹੈ। ਫਿਰ ਇਕੱਲਾ ਇੱਕ ਵਿਅਕਤੀ ਜਿਹੜਾ ਉਹ ਕੈਪੇਬਲ ਹੋ ਜਾਏਗਾ ਜੀ, ਸਰਕਾਰ ਕੈਪੇਬਲ ਨਹੀਂ, ਇਕੱਲਾ ਇੱਕ ਵਿਅਕਤੀ ਜਿਵੇਂ ਸਤਨਾਮ ਸੰਧੂ ਵਰਗੇ ਆ, ਹੋਰ ਕੋਈ ਜਿਹੜੇ ਚਲਾਉਂਦੇ ਨੇ, ਇੱਦਾਂ ਅਡਾਨੀ ਅੰਬਾਨੀਆਂ ਵਰਗਾ ਕੋਈ ਆ ਜਾਏਗਾ, ਉਹ ਇਸ ਯੂਨੀਵਰਸਿਟੀ ਨੂੰ ਚਲਾਉਣ ਦੇ ਲਈ ਕੈਪੇਬਲ ਹੋ ਜਾਏਗਾ, ਜਦੋਂ ਕਿ ਚੁਣੀ ਹੋਈ ਸਰਕਾਰ ਜਿਹੜੀ ਆਪਣੀ ਜ਼ਿੰਮੇਵਾਰੀ ਤੋਂ ਭੱਜੇਗੀ। ਤੇ ਉੱਥੇ ਇਹ ਇਲਜ਼ਾਮ ਵੀ ਬਿਲਕੁਲ ਸਹੀ ਹੈ ਜੇ ਮੰਨਿਆ ਜਾਵੇ ਕਿ ਪੰਜਾਬ ਦੀਆਂ ਸਰਕਾਰਾਂ ਜਿਹੜੀਆਂ ਨੇ, ਉਹ ਭਾਵੇਂ ਅਤੀਤ ਦੀਆਂ ਸਰਕਾਰਾਂ ਹੋਣ, ਭਾਵੇਂ ਹੁਣ ਮੌਜੂਦਾ ਸਰਕਾਰ ਹੋਵੇ, ਉਹ ਯੂਨੀਵਰਸਿਟੀ ਨੂੰ ਆਪਣਾ ਬਣਦਾ ਹਿੱਸਾ ਨਹੀਂ ਦਿੱਤਾ। ਸਗੋਂ ਉਹਨਾਂ ਦੀ ਸਦਾ ਇੱਛਾ ਰਹੀ ਹੈ ਕਿ ਕਿਸੇ ਨਾ ਕਿਸੇ ਤਰੀਕੇ Punjab ਯੂਨੀਵਰਸਿਟੀ ਜਿਹੜੀ ਉਹਨਾਂ ਦੇ ਗਲੋਂ ਲਹਿ ਜਾਵੇ। ਇਸ ਗੱਲ ਨੂੰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੇ ਤਾਂ ਇੱਥੋਂ ਤੱਕ ਵੀ ਇਸ ਯੂਨੀਵਰਸਿਟੀ ਦੇ ਕੇਂਦਰੀਕਰਨ ਦੇ ਲਈ ਹਰੀ ਝੰਡੀ ਵੀ ਦਿੱਤੀ ਸੀ। ਉਹਨਾਂ ਨੇ ਤਾਂ ਆਪਣੇ ਵੱਲੋਂ ਇੱਕ ਬਿੱਲ ਜਿਹੜਾ ਸੀ, ਇੱਕ ਬਹਿਸ ਜਿਹੜੀ ਉਹ ਵੀ ਲਿਆਂਦੀ ਸੀ ਇਸ ਗੱਲ ਦੇ ਉੱਪਰ। ਤੇ ਹੁਣ ਦਾ ਜਿਹੜਾ ਇਹ ਸੁਧਾਰ ਐਕਟ ਬਣਿਆ ਸੀ, ਜਿਹਦੇ ਤਹਿਤ ਹੁਣ ਸੈਨੇਟ ਨੂੰ ਭੰਗ ਕੀਤਾ ਜਾ ਰਿਹਾ ਸੀ, ਇਹਦੀ ਰਿਪੋਰਟ ਦਾ ਆਧਾਰ ਜਿਹੜਾ ਇਹ ਕੈਪਟਨ ਸਰਕਾਰ ਦੇ ਵੇਲੇ ਤਿਆਰ ਹੋ ਗਿਆ ਸੀ। ਕੈਪਟਨ ਸਰਕਾਰ ਦੇ ਵੇਲੇ ਇਹਦੀ ਜਿਹੜਾ ਪੇਪਰ ਵਰਕ ਸ਼ੁਰੂ ਹੋ ਗਿਆ ਸੀ। ਤੇ ਜੇ ਰਹੀ ਮੌਜੂਦਾ ਮਾਨ ਸਰਕਾਰ ਦੀ ਗੱਲ, ਉਹਨਾਂ ਦੀ ਇਸ Punjab ਯੂਨੀਵਰਸਿਟੀ ਜਾਂ ਪੰਜਾਬ ਦੇ ਹੱਕਾਂ ਨੂੰ ਲੈ ਕੇ ਕੋਈ ਖਾਸੀ ਦਿਲਚਸਪੀ ਦਿਖ ਨਹੀਂ ਰਹੀ, ਕਿਉਂਕਿ ਉਹ ਵੀ ਕਿਸੇ ਇੱਕ ਧਿਰ ਦੇ ਜਾਂ ਕਿਸੇ ਇੱਕ ਵੱਡੇ ਆਪਣੇ ਆਕਾ ਦੇ ਹੱਥਾਂ ਦੀ ਕਠਪੁਤਲੀ ਬਣ ਕੇ ਬੈਠੇ ਨੇ। ਫਿਲਹਾਲ ਸਾਨੂੰ ਸਾਰੇ ਪੰਜਾਬੀਆਂ ਨੂੰ ਵਿਦਿਆਰਥੀਆਂ ਬਾਰੇ ਚਿੰਤਤ ਹੋਣਾ ਚਾਹੀਦਾ, ਕਿਉਂਕਿ ਉਹ ਵਿਦਿਆਰਥੀ ਜਿਹੜੇ ਨੇ ਉਹ ਸਾਡੇ ਪੰਜਾਬ Punjab ਦੀ ਲੜਾਈ ਲੜ ਰਹੇ ਨੇ। ਜੇ Punjab ਦੀ ਭਾਜਪਾ ਤੇ ਹੋਰ ਸਿਆਸੀ ਪਾਰਟੀਆਂ ਇਸ ਮੁੱਦੇ ਤੇ ਸਪਸ਼ਟ ਤੇ ਦ੍ਰਿੜ ਸਟੈਂਡ ਨਾ ਲਿਆ, ਤਾਂ ਇਹ ਸਾਰੇ ਦਾ ਸਾਰਾ ਦਬਾਅ ਜਿਹੜਾ ਵਿਦਿਆਰਥੀਆਂ ਦੇ ਉੱਪਰ ਜਾਊਗਾ। ਕਾਰਨ ਵਿਦਿਆਰਥੀ ਇਸ ਦਬਾਅ ਦੇ ਥੱਲੇ ਆਪਣੇ ਆਪ ਨੂੰ ਜਿਵੇਂ ਠੱਗਿਆ ਮਹਿਸੂਸ ਕਰਨਗੇ ਤੇ ਅਜਿਹੀ ਸਥਿਤੀ ਵਿੱਚ ਸਿਰਫ Punjab ਦੇ ਆਮ ਲੋਕ, Punjab ਦੀ ਆਮ ਵਰਗ ਜਿਹੜਾ ਉਹ ਵਿਦਿਆਰਥੀਆਂ ਨੂੰ ਸਪੋਰਟ ਕਰਨ ਦੇ ਲਈ ਅੱਗੇ ਆਵੇ। ਤੇ ਸੰਘਰਸ਼ ਕਰ ਰਹੇ ਵਿਦਿਆਰਥੀਆਂ ਨੂੰ ਵੀ ਮੇਰੀ ਇਹ ਬੇਨਤੀ ਹੈ, ਮੇਰਾ ਅਕਸਰ ਜਿਹੜਾ ਸੰਘਰਸ਼ ਦੇ ਵਿੱਚ ਆਉਣਾ ਜਾਣਾ ਲੱਗਿਆ ਰਹਿੰਦਾ, ਮੈਂ ਉੱਥੇ ਵੀ ਬਹਿ ਕੇ ਉਹਨਾਂ ਨਾਲ ਇਹੀ ਗੱਲਾਂ ਕਰ ਰਿਹਾ ਹੁੰਦਾ ਕਿ ਇਸ ਸੰਘਰਸ਼ ਨੂੰ ਆਪਾਂ ਇਕਜੁੱਟ ਹੋ ਕੇ ਲੜਨਾ। ਆਪਾਂ Punjab, Haryana, Himachal ਵਾਲੀ ਜਿਹੜੀ ਇਹਨਾਂ ਦੀ ਵੰਡ ਸਾਡੀ ਕੀਤੀ ਜਾ ਰਹੀ ਹੈ, ਉਸ ਵੰਡ ਤੋਂ ਵੀ ਬਚ ਕੇ ਰਹਿਣਾ, ਹਿੰਦੂ ਮੁਸਲਮਾਨ ਵਾਲੀ ਗੱਲ ਤੋਂ ਵੀ ਆਪਾਂ ਬਚ ਕੇ ਰਹਿਣਾ, ਆਪਸ ਦੇ ਵਿੱਚ ਪਾਟੋ ਧਾੜ ਨਹੀਂ ਹੋਣਾ। ਤੇ ਜਿਹੜੀਆਂ ਹੁਣ ਵਿਦਿਆਰਥੀ ਜਥੇਬੰਦੀਆਂ ਦਾ ਮੁੱਖ ਮਕਸਦ ਜਿਹੜਾ ਸੈਨੇਟ ਚੋਣਾਂ ਦੀ ਨੋਟੀਫਿਕੇਸ਼ਨ ਤੇ ਇਸ ਤੋਂ ਇਲਾਵਾ ਵਿਦਿਆਰਥੀਆਂ ਤੇ ਉੱਪਰ ਦਰਜ ਕੀਤੇ ਹੋਏ ਪਰਚੇ ਰੱਦ ਕਰਨਾ ਹੀ ਮੁੱਖ ਏਜੰਡਾ ਜਿਹੜਾ ਅੱਜ ਦੇ ਸਮੇਂ ਇਸ ਸੰਘਰਸ਼ ਦਾ ਹੋਣਾ ਚਾਹੀਦਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਰਿਜ਼ਰਵੇਸ਼ਨ ਤੇ ਚੰਡੀਗੜ੍ਹ Punjab ਦਾ ਵਰਗੇ ਜਿਹੜੇ ਸੰਘਰਸ਼ ਨੇ, ਉਹਨਾਂ ਨੂੰ ਆਪਾਂ ਹੋਰ ਰੂਪਰੇਖਾ ਦੇ ਰੂਪ 'ਚ ਲੈ ਕੇ ਆਪਾਂ ਅੱਗੇ ਇਹਨਾਂ ਨੂੰ ਜੋੜ ਸਕਦੇ ਆ, ਪਰ ਮੌਜੂਦਾ ਸਮੇਂ ਦੇ ਵਿੱਚ ਇਸ ਸੰਘਰਸ਼ ਦਾ ਜਿਹੜਾ ਇਹੀ ਜਿਹੜੀ ਰੂਪਰੇਖਾ ਹੋਣੀ ਚਾਹੀਦੀ ਹੈ। ਤੇ ਦੂਜੇ ਪਾਸੇ ਉਹ ਸਿਆਸੀ ਪਾਰਟੀਆਂ ਨੂੰ ਆਪਣੇ ਮੋਢੇ ਨਾ ਵਰਤਣ ਦੇਣ, ਜਿਵੇਂ ਸਿਆਸੀ ਪਾਰਟੀਆਂ ਦੀ ਇੱਕ ਕੋਸ਼ਿਸ਼ ਹੈ ਕਿ ਉਹ ਇਸ Punjab ਯੂਨੀਵਰਸਿਟੀ ਦੇ ਸੰਘਰਸ਼ ਤੋਂ ਲਾਹਾ ਖੱਟ ਲੈਣ, ਵਿਦਿਆਰਥੀਆਂ ਦੇ ਮੋਢਿਆਂ ਤੇ ਆਪਣੀ ਰਾਜਨੀਤੀ ਚਮਕਾ ਲੈਣ। ਉਹ ਕਿਸੇ ਵੀ ਇੱਕ ਧਿਰ, ਵਿਅਕਤੀ ਜਾਂ ਪਾਰਟੀ ਵਿਸ਼ੇਸ਼ ਦਾ ਮਜ਼ਾਕ ਵੀ ਨਾ ਉਡਾਉਣ ਤੇ ਆਏ ਹੋਏ ਸਾਰਿਆਂ ਦਾ ਸਤਿਕਾਰ ਕਰਨ ਤੇ ਆਪਸ ਦੇ ਵਿੱਚ ਸੰਘਰਸ਼ ਨੂੰ ਸੁਹਿਰਦਤਾ ਦੇ ਨਾਲ, ਸ਼ਾਂਤੀ ਦੇ ਨਾਲ ਇਕਜੁੱਟ ਹੋ ਕੇ ਲੜਨ, ਆਪਸ ਦੇ ਵਿੱਚ ਕਿਸੇ ਤਰ੍ਹਾਂ ਦੇ ਵੀ ਕਿਸੇ ਪਾਟੋ ਧਾੜ ਦਾ, ਕਿਸੇ ਵੰਡ ਦਾ ਸ਼ਿਕਾਰ ਨਾ ਹੋਣ। ਵਿਦਿਆਰਥੀ ਵਰਗ ਨੂੰ ਮੇਰੀ ਇਹ ਖਾਸ ਅਪੀਲ ਹੈ। ਤੇ ਜਿਹੜੀ ਸੱਠ ਤੇ ਚਾਲੀ ਦੀ ਰੇਸ਼ੋ ਕਹਿ ਕੇ ਪ੍ਰਚਾਰਿਆ ਤੇ ਪ੍ਰਸਾਰਿਆ ਜਾਂਦਾ ਵੀ ਸੱਠ ਪਰਸੈਂਟ ਜੀ ਕੇਂਦਰ ਦਿੰਦਾ ਤੇ ਚਾਲੀ ਪਰਸੈਂਟ ਜਿਹੜਾ ਉਹ ਸਟੇਟ ਨੇ ਦੇਣਾ ਹੁੰਦਾ, ਇਹ ਬਿਲਕੁਲ ਝੂਠੀ ਅਫਵਾਹ ਹੈ, ਇਹ ਕੋਰੀ ਸਾਜ਼ਿਸ਼ ਹੈ ਲੋਕਾਂ ਨੂੰ ਗੁੰਮਰਾਹ ਕਰਨ ਦੀ, ਆਮ ਵਰਗ ਨੂੰ ਗੁੰਮਰਾਹ ਕਰਨ ਦੀ, ਜਦ ਕਿ ਬਿਆਲੀ ਪਰਸੈਂਟ ਸ਼ੇਅਰ ਜਿਹੜਾ Punjab ਯੂਨੀਵਰਸਿਟੀ ਆਪਣੇ ਵਸੀਲਿਆਂ ਤੋਂ ਜਨਰੇਟ ਕਰ ਲੈਂਦੀ ਹੈ ਆਪਣੇ ਲਈ। ਸੋ ਇਸ ਕਰਕੇ ਇਹ ਜਿਹੜੀ ਕੋਈ ਜਾਣਕਾਰੀ ਸੀ ਤੁਹਾਡੇ ਨਾਲ ਸਾਂਝੀ ਕੀਤੀ ਹੈ, ਜੇ ਗੱਲ ਵਧੀਆ ਲੱਗੇ ਤੇ ਜ਼ਰੂਰ ਸ਼ੇਅਰ ਕਰਿਓ ਤੇ ਕਮੈਂਟ ਕਰਕੇ ਆਪਣੀ ਰਾਏ ਵੀ ਜ਼ਰੂਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।